ਨਗਰ ਨਿਗਮ ਜਿਮਨੀ ਚੋਣਾਂ ਨੂੰ ਲੈ ਕੇ ਹਰ ਪਾਰਟੀ ਆਪਣਾ ਆਪਣਾ ਪ੍ਰਚਾਰ ਕਰ ਰਹੀ ਹੈ, ਬੜੇ ਦਾਅਵੇ ਕਰ ਰਹੀ ਹੈ, ਪਰ ਦੂਜੇ ਪਾਸੇ ਇੱਕ ਵਿਲੱਖਣ ਤਸਵੀਰ ਸਾਹਮਣੇ ਨਿਕਲ ਕੇ ਆਈ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਨੇ ਬਟਾਲਾ ਦੇ ਵਿੱਚ ਵਾਰਡ ਨੰਬਰ ਚੌਵੀ ਤੋਂ ਇੱਕ ਦਿਹਾੜੀਦਾਰ ਵਿਅਕਤੀ ਨੂੰ ਆਪਣੀ ਪਾਰਟੀ ਤੋਂ ਉਮੀਦਵਾਰ ਐਲਾਨ ਕੀਤਾ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ, ਦਿਹਾੜੀਦਾਰ ਵਿਅਕਤੀ ਦਾ ਨਾਮ ਸਤਨਾਮ ਸਿੰਘ ਹੈ, ਜੋ ਕਿ ਦੱਸਿਆ ਜਾ ਰਿਹਾ ਕਿ ਕਾਫੀ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ ਹੈ। ਦੂਜੇ ਪਾਸੇ ਤਿੰਨ ਸੌ ਤੋਂ ਲੈ ਕੇ ਸਾਢੇ ਤਿੰਨ ਸੌ ਰੁਪਏ ਦੇ ਕਰੀਬ ਇਹ ਦਿਹਾੜੀ ਲਾ ਕੇ ਸਤਨਾਮ ਸਿੰਘ ਆਪਣੇ ਘਰ ਦਾ ਗੁਜ਼ਾਰਾ ਕਰਦਾ। ਘਰ ਦੇ ਹਾਲਾਤ ਵੀ ਨਾਲ ਨਾਲ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਬਹੁਤ ਹੀ ਗਰੀਬ ਘਰ ਤੋਂ ਤਾਲੁਕ ਰੱਖਣ ਵਾਲਾ ਸਤਨਾਮ ਸਿੰਘ ਨੂੰ ਹੁਣ ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ। ਨਗਰ ਨਿਗਮ ਜਿਮ- ਜਿਮਨੀ ਚੋਣਾਂ ਦੇ ਵਿੱਚ ਹੁਣ ਉਸ ਦੀ ਕਿਸਮਤ ਅਜਮਾਨ ਲੱਗੀ ਆਮ ਆਦਮੀ ਪਾਰਟੀ ਤੇ। ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਐਮਐਲਏ ਅਮਨ ਸ਼ੇਰ ਕਲਸੀ ਦੇ ਭਰਾ ਅੰਮ੍ਰਿਤ ਕਲਸੀ ਇਸ ਮੌਕੇ ਪਹੁੰਚੇ ਹੋਏ ਸੀ, ਤਾਂ ਉਹਨਾਂ ਨੇ ਤੁਸੀਂ ਦੇਖੋ ਕਿ ਇਸ ਮੌਕੇ ਕੀ ਕਿਹਾ, ਉਹ ਵੀ ਗੱਲਬਾਤ ਕਰਾਵਾਂਗੇ। ਦੂਜੇ ਪਾਸੇ ਤੁਸੀਂ ਦੇਖੋ ਕਿੰਨੇ ਗਰੀਬ ਘਰ ਤੋਂ ਸਤਨਾਮ ਸਿੰਘ ਉਮੀਦਵਾਰ ਹੈ, ਤਾਂ ਪਰਿਵਾਰ ਦੀਆਂ ਤਸਵੀਰਾਂ ਨਾਲ ਨਾਲ ਦਿਖਾ ਰਹੇ ਹਾਂ, ਜਿੱਥੇ ਕਿ ਘਰ ਦੇ ਵਿੱਚ ਖੁਸ਼ੀ ਦਾ ਕੋਈ ਕਮੀ ਨਹੀਂ ਰਹੀ ਜਦੋਂ ਪਤਾ ਲੱਗਿਆ ਕਿ ਉਹਨਾਂ ਦੇ ਘਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਮਨੀ ਚੋਣ ਨਗਰ ਨਿਗਮ ਦੀ ਟਿਕਟ ਦਿੱਤੀ ਹੈ। ਤੇ ਇਸ ਨੂੰ ਲੈ ਕੇ ਤੁਸੀਂ ਦੇਖੋਗੇ ਤਸਵੀਰਾਂ ਸਤਨਾਮ ਸਿੰਘ ਦੇ ਘਰ ਦੀਆਂ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿਵੇਂ ਸਤਨਾਮ ਸਿੰਘ ਦੇ ਘਰ ਦੀ ਗਰੀਬੀ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ, ਪਰ ਫਿਰ ਵੀ ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਜਾਂ ਵਿਅਕਤੀਆਂ ਨੂੰ ਟਿਕਟਾਂ ਦੇਵਾਂਗੇ, ਉਹ ਗੱਲ ਸਾਬਤ ਕਰ ਦਿੱਤੀ ਹੈ। ਤਸਵੀਰਾਂ ਤੁਹਾਨੂੰ ਸਿੱਧੀ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਭਾਵੇਂ ਕਿ ਹਰ ਪਾਰਟੀ ਆਪਣਾ ਦਾਅਵਾ ਕਰ ਰਹੀ ਹੈ, ਪਰ ਹੁਣ ਇਸ ਸ- ਆਮ ਆਦਮੀ ਪਾਰਟੀ ਦੇ ਚੁਣੇ ਗਏ ਉਮੀਦਵਾਰ ਜੋ ਕਿ ਐਲਾਨ ਕੀਤਾ ਹੈ, ਤਾਂ ਉਸ ਉਮੀਦਵਾਰ ਨੂੰ ਕਿੰਨੀਆਂ ਕੁ ਵੋਟਾਂ ਪੈਂਦੀਆਂ ਨੇ, ਕਿੰਨੇ ਕੁ ਲੋਕ ਅਸੈਪਟ ਕਰਦੇ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਸ ਤਰੀਕੇ ਨਾਲ ਘਰ ਦੇ ਹਾਲਾਤ ਦਿਖ ਰਹੇ ਨੇ, ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਆਗੂਆਂ ਵੱਲੋਂ ਕਿਹਾ ਗਿਆ ਕਿ ਅਸੀਂ ਛੋਟੇ ਬੰਦੇ ਨੂੰ ਜੋ ਘਰ ਤੋਂ ਬਿਲਕੁਲ ਗਰੀਬ ਹੈ ਉਸ ਨੂੰ ਉੱਪਰ ਚੁੱਕਣਾ ਚਾਹੁੰਦੇ ਹਾਂ। ਤਾਂ ਆਮ ਆਦਮੀ ਪਾਰਟੀ ਝੰਡਾ ਵੀ ਤੁਸੀਂ ਦੇਖੋ ਆਪਣੇ ਘਰ ਦੇ ਉੱਪਰ ਲਗਾਇਆ ਹੋਇਆ ਹੈ ਤੇ ਕਾਫੀ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਸਤਨਾਮ ਸਿੰਘ ਜੁੜਿਆ ਹੋਇਆ, ਜਿਨ੍ਹਾਂ ਨੂੰ ਅੱਜ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ। ਇਹ ਤਸਵੀਰਾਂ ਨੇ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ। ਦੇ ਨਾਲ ਤੁਹਾਨੂੰ ਤਸਵੀਰ ਦਿਖਾਵਾਂਗੇ ਸਤਨਾਮ ਸਿੰਘ ਦੀ ਵੀ। ਸਤਨਾਮ ਸਿੰਘ ਜੋ ਕਿ ਹੁਣ ਪ੍ਰਚਾਰ ਕਰ ਰਿਹਾ ਆਪਣੇ ਵਾਰਡ ਦੇ ਵਿੱਚ, ਲਗਾਤਾਰ ਵਾਰਡ ਦੇ ਵਿੱਚ ਲੱਗਿਆ ਹੋਇਆ ਕਿ ਇਸ ਵਾਰ ਮੈਨੂੰ ਮੌਕਾ ਦੇ ਕੇ ਦੇਖੋ, ਫਿਰ ਅਸੀਂ ਆਪਣੇ ਗਰੀਬ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਸਭ ਤੋਂ ਉੱਪਰ ਚੁੱਕਾਂਗੇ। ਤੁਸੀਂ ਦੇਖੋ ਕਿ ਸਤਨਾਮ ਸਿੰਘ ਉਹ ਸਾਹਮਣੇ ਗਲੀ ਦੇ ਵਿੱਚ ਨਜ਼ਰ ਆ ਰਿਹਾ ਤੁਹਾਨੂੰ ਕਿ ਆਪਣੇ ਨਾਲ ਸਮਰਥਕਾਂ ਦੇ ਨਾਲ ਤੁਸੀਂ ਦੇਖੋ ਕੀ ਪ੍ਰਚਾਰ ਕਰਦਾ ਨਜ਼ਰ ਆ ਰਿਹਾ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਗਲੀ ਗਲੀ, ਪਿੰਡ ਪਿੰਡ ਘੁੰਮ ਕੇ ਆਪਣੇ ਵਾਰਡ ਦਾ ਪ੍ਰਚਾਰ ਕਰਾਂਗਾ। ਤੁਸੀਂ ਦੇਖੋ ਕਿ ਘਰ ਦੇ ਹਰ ਘਰ ਦੇ ਵਿੱਚ ਜਾ ਕੇ ਹੱਥ ਬੰਨ੍ਹਦਾ ਨਜ਼ਰ ਆ ਰਿਹਾ ਹੈ। ਤਾਂ ਉਹੀ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਪੀਲੀ ਪੱਗ ਬੰਨ੍ਹ ਕੇ ਤਾਂ ਭਗਤ ਸਿੰਘ ਦਾ ਨਾਅਰਾ ਵੀ ਦੇ ਰਿਹਾ ਹੈ।
ਖਾਸ ਗੱਲ ਨੇਤਾ ਜੀ ਦੇ ਨਾਲ ਵਫਾਦਾਰੀ ਨਿਭਾਈ।
ਵਫਾਦਾਰੀ ਨਿਭਾਈ, ਥੱਲੋਂ ਜ਼ਮੀਨ ਤੋਂ ਚੁੱਕ ਕੇ ਤਾਂ ਪਹੁੰਚਾਇਆ। ਸ਼ਰੀ ਭਾਜੀ ਵੀ ਸੋਚਿਆ ਇੱਥੇ ਪਹਿਲੀ ਵਾਰ ਆਏ ਸੀ, ਉਹਨਾਂ ਵੇਖਿਆ ਵੀ ਠੀਕ ਆ, ਜੋ ਸੋਚਿਆ ਨਾ ਬਹੁਤ ਵਧੀਆ ਸੋਚਿਆ, ਜਿਹੜੇ ਕੰਮ ਕਰਾਵਾਂਗੇ ਵਧੀਆ ਕਰਾਵਾਂਗੇ।
ਅੱਛਾ।
ਕਾਫੀ ਕੰਮ ਹੋ ਗਿਆ। ਪਹਿਲੇ ਆਧਾਰ ਤੇ ਸ਼ਮਸ਼ਾਨ ਘਾਟ ਦਾ ਕੰਮ ਕੀਤਾ ਗਿਆ, ਉਸ ਤੋਂ ਬਾਅਦ ਚ ਛੱਪੜ ਦੇ ਕੰਮ ਕਰਾਏ, ਫਿਰ ਆਹ ਲਾਈਟਾਂ ਲਵਾਈਆਂ ਜੇ, ਬਾਕੀ ਕੰਮ ਸਾਡਾ ਰਿਸੀਵਰ ਰਹਿੰਦਾ ਹੈ, ਉਹ ਵੀ ਥੋੜ੍ਹੇ ਚਿਰ ਤੱਕ ਚਾਲੂ ਹੋ ਜਾਏਗਾ। ਪੈਲਸਣਾਂ ਲਵਾਈਆਂ, ਕੱਚੇ ਕੋਠੇ, ਇਹ ਸਾਰੇ ਕੰਮ ਸ਼ਰੀ ਭਾਈਆਂ ਕਰਾਏ। ਇਹਨਾਂ ਪਾਰਟੀਆਂ ਨੇ ਕੰਮ ਕਾਹਦੇ ਕਰਾਏ ਜੇ? ਸਿਰਫ ਵੋਟਾਂ ਲੈਣ ਆਉਂਦੇ ਸੀ। ਪਝੱਤਰ ਸਾਲਾਂ 'ਚ ਇਹਨਾਂ ਕੋਈ ਅਜੇ ਤੱਕ ਸ਼ਮਸ਼ਾਨ ਘਾਟ ਦੀ ਇੱਟ ਨਹੀਂ ਲੱਗੀ। ਹੁਣ ਜਿਹੜੀ ਇੱਟ ਲਵਾਈ ਸ਼ਰੀ ਭਾਜੀ ਨਾਲ ਲਵਾਈ।
ਅੱਛਾ, ਤੁਸੀਂ ਕੰਮ ਆਪੇ ਕੀ ਕਰਦੇ ਹੋ?
ਆਪੇ ਅਸੀਂ ਢਲਾਈ ਦਾ ਕੰਮ ਕਰਦੇ ਹਾਂ ਜੀ, ਮਜ਼ਦੂਰੀ।
ਅੱਛਾ, ਤਿੰਨ ਸੌ ਤੋਂ ਸਾਢੇ ਤਿੰਨ ਸੌ ਰੁਪਈਆ ਮਜ਼ਦੂਰ ਕਮਾਉਣ ਵਾਲਾ ਸੁਧਾਰ ਕਰ ਸਕਦਾ ਆਪਣੇ ਇਲਾਕੇ ਦਾ?
ਕਿੱਥੋਂ ਕਰ ਸਕਦਾ? ਸਾਰੀ ਜਜ਼ਬਾ ਹੋਣਾ ਚਾਹੀਦਾ ਇਹ ਕੰਮ ਕਰਨ ਲਈ ਸਰ ਜੀ, ਫੇਰ ਹੀ ਕੰਮ ਹੁੰਦਾ। ਜੇ ਆਖੀ ਜਾਏ ਵੀ ਆਪਣੇ ਜੇਬੇ 'ਚ ਅਸੀਂ ਪੈਸੇ ਪਾਈ ਜਾਈਏ ਤੇ ਫੇਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਸਰਕਾਰਾਂ ਦਾ। ਜੇ ਆਪਣੇ 'ਚ ਪਾਵਰ ਹੋਏਗੀ, ਜਜ਼ਬਾ ਹੋਏਗਾ ਤੇ ਆਪਣੇ ਗਰੀਬ ਭੈਣ ਦੀ ਭੈਣ ਭਰਾ ਦੀ ਸੇਵਾ ਕਰਨੀ ਆ, ਫੇਰ ਕੰਮ ਹੁੰਦੇ ਨੇ, ਉੱਦਾਂ ਕੋਈ ਕੰਮ ਨਹੀਂ ਹੁੰਦਾ ਜੀ। ਹੁੰਦੇ ਜੀ ਦਰਵਾਜ਼ੇ ਗਾੜੀ ਲਾ ਕੇ ਖਲੋ ਰਹੀਦਾ ਸੀ, ਜੇ ਦਰਵਾਜ਼ਾ ਖੁੱਲ ਜਾਂਦਾ ਪਹਿਲੇ ਨੰਬਰ ਤੇ ਨਾ ਦਰਵਾਜ਼ਾ ਨਹੀਂ ਖੁੱਲਦਾ ਬਾਜ਼ਾਰ ਅੰਦਰ, ਉੱਦਾਂ ਹੀ ਵੇਖ ਕੇ ਡਰ ਆ ਜਾਂਦਾ ਜੀ।
ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕਰੋਗੇ ਤੁਸੀਂ?
ਪਹਿਲ ਦੇ ਆਧਾਰ ਤੇ ਜਿਹੜੇ ਕੰਮ ਬਕਾਇਆ ਰਹਿੰਦੇ ਆ ਉਹ ਕਰਾਂਗੇ ਸਾਈ, ਸੇਵਾ ਕਰਾਂਗੇ ਜੀ ਜ਼ਰੂਰ।
ਆਹੋ।
ਹਾਂਜੀ, ਧੰਨ ਪਾਰਟੀ ਦਾ ਧੰਨਵਾਦ, ਪਾਰਟੀ ਦਾ ਜੀ ਬਹੁਤ ਬਹੁਤ ਧੰਨਵਾਦ ਪਾਰਟੀ ਦਾ,
ਧੰਨਵਾਦ ਕਰਦੇ ਕਿਤੇ ਨਾ ਕਿਤੇ ਪਾਰਟੀ ਦਾ।
ਕਹਿੰਦੇ ਕਹਿੰਦੇ ਜਿਹੜੇ ਜਿਹੜੇ ਐਮਪੀ
ਐਮਐਲਏ ਸਾਹਿਬ ਦਾ, ਸ਼ਰੀ ਕਲਸੀ ਸਾਹਿਬ ਦਾ।
ਕਹਿੰਦੇ ਪੈਸੇ ਬੜੇ ਲੱਗਦੇ ਜਦੋਂ ਇਲੈਕਸ਼ਨ ਆ ਜਾਂਦੇ, ਪੈਸੇ ਬੜੇ ਲੱਗਦੇ। ਇੱਕ ਤਿੰਨ ਸੌ ਤੋਂ ਸਾਢੇ ਤਿੰਨ ਸੌ ਕਮਾਉਣ ਵਾਲਾ ਇੰਨੇ ਪੈਸੇ ਖਰਚ ਲਏਗਾ?
ਪੈਸੇ ਤੇ ਲੱਗਦੇ ਆ ਜੀ, ਜੋ ਪੈਸੇ ਤੇ ਆਂਦੇ ਵੀ ਕਿੱਥੋਂ ਖਰਚ ਲੈਣੇ ਇਹਨਾਂ, ਧੱਕਾ ਲਾਉਂਦੇ ਹੀ ਨਹੀਂ। ਜੋ ਮਿਹਰਬਾਨੀ ਆ ਸ਼ਰੀ ਭਾਜੀ ਦੀ, ਭਗਵੰਤ ਮਾਨ ਸਾਹਿਬਾਂ ਦੀ, ਜੋ ਖਰਚਾ ਕਰਨਾ ਤੇ ਆਪਣੇ ਗਿੱਲ ਸਾਹਿਬ ਨਹੀਂ ਬੈਠੇ ਨੇ, ਇਹਨਾਂ ਦੀ ਦੌਲਤ ਨੇ। ਬਾਕੀ ਪਿੰਡ ਵਾਲਿਆਂ ਦਾ ਸਾਥ ਆ ਜੋ, ਧੰਨਵਾਦ ਪਿੰਡ ਵਾਲਿਆਂ ਦਾ ਵੀ ਤੇ ਸ਼ਰੀ ਭਾਈ ਦਾ ਵੀ। ਅਸੀਂ ਇਹਨਾਂ ਕੋਲ ਝੋਲੀ ਅੱਡੀ ਆ ਵੀ ਤੁਹਾਡੇ ਹਵਾਲੇ ਸਭ ਕੁਝ ਜੀ।
ਕਹਿੰਦੇ ਇਲੈਕਸ਼ਨਾਂ ਤੋਂ ਬਾਅਦ ਬਦਲ ਜਾਂਦੇ ਆ ਲੀਡਰ ਕੁਛ।
ਲੀਡਰ ਨਹੀਂ ਬਦਲਦੇ ਜੀ, ਜਿਹੜੇ ਇਮਾਨਦਾਰ ਨੇ ਉਹ ਨਹੀਂ ਬਦਲਦੇ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੀ ਬਟਾਲੇ ਦੀ ਆਨ ਸ਼ਾਨ ਬਾਨ ਸਰਦਾਰ ਐਮਐਲਏ ਸ਼੍ਰੀ ਅਲਸੀ ਜੀ ਦਾ। ਦੇਖੋ, ਜਦੋਂ ਪਾਰਟੀ ਬਣੀ ਸੀ ਉਹਦੇ ਵਿੱਚ ਪਹਿਲਾਂ ਹੀ ਕਮਿਟਮੈਂਟ ਸੀ ਜਿਹੜੀਆਂ ਆਮ ਆਦਮੀ ਪਾਰਟੀ ਹੈ ਇਹ ਆਮ ਘਰਾਂ 'ਚ ਉੱਠੀ ਹੈ, ਔਰ ਅੱਜ ਵੀ ਪਾਰਟੀ ਆਪਣੇ ਸੇਮ ਬਿਆਨਾਂ ਤੇ ਹੈ, ਪਾਰਟੀ ਉੱਥੋਂ ਨਹੀਂ ਮੁੱਕਰੀ। ਪਰ ਇਸ ਲਈ ਜਿਹੜੇ ਸਾਡੇ ਪੁਰਾਣੇ ਵਰਕਰ ਤੁਰੇ ਸੀ ਮੇਰੇ ਪਹਿਲੇ ਦਿਨ ਤੋਂ, ਅੱਜ ਵੀ ਅਸੀਂ ਉਹਨਾਂ ਦੇ ਨਾਲ ਆ ਔਰ ਇਹ ਚੀਜ਼ ਅਸੀਂ ਕਹਿ ਰਹੇ ਹਾਂ ਤੁਹਾਡੇ ਕੈਮਰੇ ਤੇ, ਬਟ ਇਸ ਚੀਜ਼ ਦਾ ਪ੍ਰੂਫ ਵੀ ਨਾਲੋਂ ਨਾਲ ਚੱਲ ਰਿਹਾ ਜੀ।
ਬਿਲਕੁਲ, ਜਿਸ ਦੀ ਹਲਕੇ ਦੀ ਸੇਵਾ ਤੁਸੀਂ ਕਰਨੀ ਹੈ।
ਵੇਖੋ, ਇਹ ਤੇ ਆਮ ਆਦਮੀ ਪਾਰਟੀ ਦਾ ਪਿਆਰ ਆ ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਆ, ਇਹ ਥੋੜ੍ਹਾ ਪਰਸਨਲੀ ਆ, ਮੇਰੇ ਭਾਈ ਸਾਹਿਬ ਜਿਹੜੇ ਬਹੁਤ ਮਿਹਨਤੀ ਨੇ, ਉਹਨਾਂ ਦੀ ਮਿਹਨਤ ਸਦਕਾ ਉਹ ਇੱਥੇ ਪਹੁੰਚੇ ਨੇ ਔਰ ਸਾਰੇ ਪੰਜਾਬ 'ਚ ਵੀ ਬਹੁਤ ਪਿਆਰ ਮਿਲ ਰਿਹਾ ਔਰ ਉਹਨਾਂ 'ਤੇ ਜ਼ਿੰਮੇਵਾਰੀਆਂ ਵੀ ਬਹੁਤ ਭਾਰੀਆਂ ਨੇ। ਇਸ ਲਈ ਉਹਨਾਂ ਨੇ ਸਾਨੂੰ ਬੜਾ ਸਟ੍ਰਿਕਟਲੀ ਕਿਹਾ ਹੈ ਕਿ ਇਹ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ, ਸਾਰੇ ਪਰਿਵਾਰ ਦੀ ਹੈ ਔਰ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੀ ਹੈ। ਜਿੱਦਾਂ ਮਰਜ਼ੀ ਹੈ ਇਹ ਸੀਟ 'ਤੇ ਪੂਰਾ ਜ਼ੋਰ ਲਾਉਣਾ ਤੁਸੀਂ ਔਰ ਇਹ ਸੀਟ ਜਿਹੜੀ ਹੈ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਪਾਉਣੀ ਹੈ ਜੀ।
ਸਰ, ਦੇਖਿਆ।
ਇਹਦੇ ਪਿੱਛੇ ਦੋ ਰੀਜ਼ਨ ਆ। ਸਭ ਤੋਂ ਪਹਿਲਾਂ ਮੈਂ ਵੀ ਉਹਦੇ 'ਚ ਇਹਨਾਂ ਦਾ ਸਾਰਾ ਪਰਿਵਾਰ ਆ, ਧੰਨਵਾਦ ਕਰਦੇ ਉਸ ਪ੍ਰਮਾਤਮਾ ਦਾ ਕਿ ਜੀ ਇਹ ਉਹਨਾਂ ਵੱਲੋਂ ਹੀ ਜਿਹੜੀ ਸਮੱਤ ਆ ਬਖਸ਼ੀ ਗਈ ਹੈ ਤੇ ਇੱਧਰ ਇਹ ਟਿਕਟ ਪਹੁੰਚੀ ਆ। ਦੂਸਰੇ ਨੰਬਰ ਤੇ ਜੋ ਇਹਨਾਂ ਦੀ ਖਾਸੀਅਤ ਆ, ਇਹਨਾਂ ਦੇ ਪਰਿਵਾਰ ਦੀ ਖਾਸੀਅਤ ਹੈ, ਵੈਰੀ ਫਸਟ ਡੇ ਤੋਂ ਆਮ ਆਦਮੀ ਪਾਰਟੀ ਦੇ ਜਦੋਂ ਇਹ ਜੁੜੇ ਨੇ ਨਾਲ, ਐਮਐਲਏ ਸ਼੍ਰੀ ਅਲਸੀ ਜੀ ਐਮਐਲਏ ਬਣੇ ਨੇ, ਉਸ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਜਿਹੜੀ ਵੀ ਕੋਈ ਸਮੱਸਿਆਵਾਂ ਨੇ ਪਿੰਡ ਦੀਆਂ ਨੇ, ਕੋਈ ਗੱਲਬਾਤ ਇਹਨਾਂ ਦੇ ਦਰਬਾਰ 'ਚ ਜਦੋਂ ਵੀ ਇਹਨਾਂ ਦੇ ਦਰਵਾਜ਼ੇ 'ਚ ਕੋਈ ਆਉਂਦਾ ਸੀ, ਇਹਨਾਂ ਨੇ ਆਰ ਬਿਠਾਇਆ, ਉਹਦੀ ਸਾਰੀ ਸਮੱਸਿਆ ਸੁਣੀ ਹੈ। ਜਦੋਂ ਇਹ ਆਪਣਾ ਕੰਮ ਤੇ ਜਾਂਦੇ ਸੀ, ਇਹਨਾਂ ਦਾ ਪ੍ਰੋਫੈਸ਼ਨ ਜਿਹੜਾ ਸੀ ਮਤਲਬ ਕੰਮ ਤੇ ਜਾਂਦੇ ਸੀ, ਫੈਕਟਰੀ ਤੇ ਜਾਂਦੇ ਸੀ, ਕੰਮ ਕਰਦੇ ਸੀ, ਉਸ ਤੋਂ ਪਹਿਲਾਂ ਇੱਕ ਘੰਟਾ ਪਹਿਲਾਂ ਹੀ ਇਹ ਘਰੋਂ ਚੱਲ ਕੇ ਐਮਐਲਏ ਸਾਹਿਬ ਉਹ ਪਹੁੰਚੇ ਹੁੰਦੇ ਸੀ, ਉੱਥੇ ਸਾਰੀਆਂ ਸਮੱਸਿਆਵਾਂ ਨੋਟ ਕਰਵਾ ਕੇ ਆਉਂਦੇ ਹੁੰਦੇ ਸੀ। ਇਸ ਲਈ ਸ਼ੈਰੀ ਭਾਜੀ ਨੂੰ ਇਹ ਮਹਿਸੂਸ ਹੋਇਆ ਵਾ ਇਹ ਬੰਦੇ ਜਿਹੜੇ ਆ ਇਹ ਪ੍ਰੋਪਰ ਸੇਵਾਦਾਰ ਨੇ, ਇਹਨਾਂ ਨੂੰ ਕੋਈ ਲਾਲਚ ਨਹੀਂ ਆ, ਬਿਨਾਂ ਲਾਲਚ ਤੋਂ ਇਸ ਪਾਰਟੀ ਦੇ ਨਾਲ ਜੁੜੇ ਔਰ ਸਾਨੂੰ ਇੰਨਾ ਵਿਸ਼ਵਾਸ ਆ ਇਹ ਜਿਹੜੇ ਨੇ ਇਹ ਪਿੰਡ ਦੀ ਪੂਰੀ ਵਾਰਡ ਦੀ ਨੁਹਾਰ ਬਦਲਣ ਦੇ ਵਿੱਚ ਹੈ ਜੀ। ਪੈਸੇ ਦਾ ਡਰ ਉਹਨਾਂ ਨੂੰ ਆ, ਪੈਸੇ ਉਹਨਾਂ ਨੇ ਖਰਚਣੇ ਆ ਜਿਨ੍ਹਾਂ ਨੇ ਖਰੀਦ ਇਹ ਵੋਟਾਂ ਲੈਣੀਆਂ ਨੇ, ਅਸੀਂ ਕੰਮ ਤੋਂ ਵੋਟਾਂ ਲੈਣੀਆਂ ਨੇ। ਔਰ ਸਾਨੂੰ ਮਾਣ ਆ ਜਿੰਨਾ ਅਸੀਂ ਇਹਨਾਂ ਨਾਲ ਦੋ ਤਿੰਨ ਦਿਨ ਤੋਂ ਵਾਰਡ ਤੋਂ ਵਾਰਡ ਆਉਂਦੇ ਪਏ ਆ, ਡੋਰ ਟੂ ਡੋਰ ਕਰਦੇ ਪਏ ਆ, ਸਾਡੀ ਪੂਰੀ ਆਮ ਆਦਮੀ ਪਾਰਟੀ ਜਿਸ ਹਿਸਾਬ ਨਾਲ ਇਹਨਾਂ ਨੂੰ ਪਿਆਰ ਮਿਲਦਾ ਪਿਆ, ਸਾਨੂੰ ਇਹ ਪਿਆਰ ਦਵਾ ਰਹੇ ਨੇ, ਸਾਡੇ ਹੋਰ ਵੀ ਸੀਨੀਅਰ ਆਗੂ ਨਾਲ ਨੇ, ਇਹ ਸਾਨੂੰ ਉਹੀ ਸਾਡਾ ਪੈਸਾ ਹੈ ਜੀ। ਸਾਨੂੰ ਪੈਸੇ ਦੀ ਲੋੜ ਨਹੀਂ, ਸਾਨੂੰ ਪਿਆਰ ਇੰਨਾ ਮਿਲ ਰਿਹਾ, ਉਹਨਾਂ ਨੇ ਹੀ ਸਾਨੂੰ ਫਤਿਹ ਕਰਾ ਦੇਣੀ।